ਮਿਤੀ 14 ਅਗਸਤ ਨੂੰ ਪਿੰਡ ਗੁਰਦਸਤ ਨਗਰ ਤੋਂ ਲਾਪਤ ਹੋਇਆ ਬੱਚਾ ਦੀਪਕ ਸ਼ਰਮਾ ਅੱਜ 7 ਦਿਨ ਮੰਗਲਵਾਰ ਨੂੰ ਮਿਲ ਗਿਆ ਹੈ ਪੂਰੇ ਮੀਡੀਆ ਤੇ ਪੁਲਿਸ ਪ੍ਰਸ਼ਾਸਨ ਦੇ ਸਹਿਯੋਗ ਨਾਲ ਇਹ ਬੱਚਾ ਅਮਰਸਰਦਰਬਾਰ ਸਾਹਿਬ ਤੋਂ ਬਰਾਮਦ ਹੋਇਆ ਹੈ ਨਿਊਜ਼ ਫਲੈਸ਼ ਲਈ ਪੂਰੇ ਪਾਸੇ ਇਸ ਬੱਚੇ ਦੀ ਚਰਚਾ ਹੋਣ ਲੱਗ ਪਈ ਸੀ ਜਿਦੇ ਵਿੱਚ ਇੱਕ ਨਿਹੰਗ ਸਿੰਘ ਦੇ ਦਰਬਾਰ ਸਾਹਿਬ ਇਸ ਬੱਚੇ ਨੂੰ ਦੇਖਿਆ ਜਾਣਕਾਰੀ ਮੁਤਾਬਕ ਬੱਚੇ ਨੂੰ ਨਿਹੰਗ ਸਿੰਘ ਨੇ ਆਪਣੇ ਕੋਲ ਬਿਠਾ ਕੇ ਉਸ ਤੋਂ ਬਾਅਦ ਪੁਲਿਸ ਪ੍ਰਸ਼ਾਸਨ ਨਾਲ ਗੱਲਬਾਤ ਕੀਤੀ ਤੇ ਬੱਚਾ ਪੁਲਿਸ ਵਾਲੇ ਕਰ ਦਿੱਤਾ ਉਸ ਤੋਂ ਬਾਅਦ ਧਾਰੀਵਾਲ ਦੀ ਪੁਲਿਸ ਨੇ ਬੱਚਾ ਮਾਪਿਆਂ ਦੇ ਕੋਲ ਸਹੀ ਸਲਾਮਤ ਪਹੁੰਚਾ ਦਿੱਤਾ ਪਤਰਕਾਰਾਂ ਨਾਲ ਗੱਲਬਾਤ ਕਰਨ ਦੇ ਮਾਪਿਓ ਨੇ ਕਿਹਾ ਕਿ ਪੁਸ ਪ੍ਰਸ਼ਾਸਨ ਦੇ ਮੈਂ ਅਸੀਂ ਪੂਰੀ ਤਰ੍ਹਾਂ ਧੰਨਵਾਦ ਕਰਦੇ ਹਾਂ ਕਿ ਉਹਨਾਂ ਨੇ ਸਾਡੀ ਬਹੁਤ ਜ਼ਿਆਦਾ ਮਦਦ ਕੀਤੀ ਤੇ ਨਾਲ ਹੀ ਐਸ ਐਚ ਓ ਧਾਰੀਵਾਲ ਦੇ ਡੀ ਐਸ ਪੀ ਕੁਲਵੰਤ ਸਿੰਘ ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ ਜਿਨ੍ਹਾਂ ਬੱਚਾ ਲੱਭਣ ਵਿੱਚ ਪੂਰੀ ਮਦਦ ਕੀਤੀ ਹੈ ਤੇ ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ ਜਿਨ੍ਹਾਂ ਸਾਡੀ ਇਸ ਖਬਰ ਨੂੰ ਸ਼ੇਅਰ ਕੀਤਾ ਉਹਨਾਂ ਬੱਚਾ ਰਾਜੀ ਬਾਜੀ ਆਪਣੇ ਮਾਪਿਓ ਦੇ ਕੋਲ ਹੈ ਤੇ ਖੁਸ਼ ਮਾਪਿਓ ਬਹੁਤ ਜ਼ਿਆਦਾ ਹਨ ਬਿਊਰੋ ਰਿਪੋਰਟ ਆਲ ਪੰਜਾਬ న్యూਸ ਹਾਂਜੀ ਬੱਚਾ ਅੱਜ ਬਹੁਤ ਦਿਨ ਬਾਅਦ ਆਇਆ ਹੈ ਮੈਂ ਬਹੁਤ ਖੁਸ਼ ਹੈ ਮੇਰੀ ਖੁਸ਼ੀ ਦੇ ਅੰਸੂ ਮੈਂ ਪੁਲਿਸ ਪ੍ਰਸ਼ਾਸਨ ਦਾ ਧੰਨਵਾਦ ਕਰਦੀ ਹਾਂ ਜਿਨ੍ਹਾਂ ਨੇ ਆਪਣੀ ਮਿਹਨਤ ਆਪਣੇ ਮੁਸ਼ਕਲ ਨਾਲ ਹਟਾ ਬੱਚਾ ਬਰਾਮਦ ਕੀਤਾ ਮੈਡ ਵੈਸਾਚੋ ਦਾ ਡੀਐਸਪੀ ਜੀ ਦਾ ਮੈਂ ਸਾਰਿਆਂ ਦਾ ਬਹੁਤ ਬਹੁਤ ਦਿਲ ਤੋਂ ਸ਼ੁਕਰਗੁਜ਼ਾਰ ਹਾਂ ਧੰਨਵਾਦ ਕਰਦੀ ਹਾਂ ਇਹਨਾਂ ਨੇ ਸਾਡਾ ਬੱਚਾ ਬਰਾਮਦ ਕੀਤਾ ਰਾਜੀ ਖੁਸ਼ੀ ਔਰ ਮੇਰੇ ਮਨ ਚ ਬਹੁਤ ਬਹੁਤ ਖਿਆਲ ਆ ਰਹੇ ਸੀ ਲੇਕਿਨ ਅੱਜ ਮੈਂ ਇਹਨਾਂ ਬੱਚਿਆਂ ਦੇਖ ਕੇ ਬਹੁਤ ਖੁਸ਼ ਹਾਂ ਬਹੁਤ ਜ਼ਿਆਦਾ ਬਹੁਤ ਜ਼ਿਆਦਾ ਧੰਨਵਾਦ ਪੁਲਿਸ ਪ੍ਰਸ਼ਾਸਨ ਦਾ ਬਹੁਤ ਸਾਰੇ ਲੋਕਾਂ ਨੇ ਤੁਹਾਡੇ ਇਸ ਵੀਡੀਓ ਨੂੰ ਸ਼ੇਅਰ ਕੀਤਾ ਪੋਸਟਾਂ ਸ਼ੇਅਰ ਕੀਤੀ ਹਾਂਜੀ ਮੈਂ ਲੋਕਾਂ ਦਾ ਵੀ ਧੰਨਵਾਦ ਕਰਦੀ ਹਾਂ ਜਿਨ੍ਹਾਂ ਨੇ ਵੀਡੀਓ ਸ਼ੇਅਰ ਕੀਤੀ ਪੋਸਟ ਨੂੰ ਦੇਖਿਆ ਜਿਨ੍ਹਾਂ ਨੇ ਪੜਿਆ ਸਾਡਾ ਬੱਚਾ ਸਹੀ ਸਲਾਮਤ ਪਹੁੰਚਾਇਆ ਮੈਂ ਬਹੁਤ ਬੱਚਾ ਘਰ ਆਇਆ ਹੁਣ ਜਿਹੜੀ ਦਿਲ ਦੀ ਖੁਸ਼ੀ ਉਹ ਕਿਸ ਤਰ੍ਹਾਂ ਹੈ बच्चा ਘਰ ਆ ਰਹੇ ਹੁਣੇ ਦਿੱਲੀ ਮੈਂ ਬਹੁਤ ਬਹੁਤ ਜ਼ਿਆਦਾ ਖੁਸ਼ ਹਾਂ ਬਹੁਤ ਜ਼ਿਆਦਾ ਖੁਸ਼ ਮੈਂ ਬਿਆਨ ਨਹੀਂ ਕਰ ਸਕਦੀ ਪੈਣ ਜਿਸ ਤਰ੍ਹਾਂ ਕੇ ਬੱਚਾ ਜਦੋਂ ਪਤਾ ਲੱਗਾ ਕਿ ਬੱਚਾ ਜਿਹੜਾ ਮਿਲ ਗਿਆ ਉਦੋਂ ਕਿਸ ਤਰ੍ਹਾਂ ਦੀ ਖੁਸ਼ੀ ਜਦੋਂ ਬੱਚਾ ਮਿਲ ਗਿਆ ਮੇਰੇ ਕਦਮ ਜਿਹੜੇ ਰੁਕ ਨਹੀਂ ਦੇ ਸੀ ਬਸ ਇਦਾਂ ਇਸ ਕਿ ਮੈਂ ਪੱਜ ਕੇ ਆਪਣੇ ਬੱਚੇ ਕੋ ਚਲੀ ਜਾਵਾਂ ਔਰ ਗਾਰਡਨ ਲਗਾ ਲਾਂ ਆਪਣੇ ਬੱਚੇ ਨੂੰ ਤੇ ਹੁਣ ਜਿਸ ਤਰ੍ਹਾਂ ਕੇ ਤੁਸੀਂ ਬੱਚਾ ਲੈ ਕੇ ਆ ਗਏ ਹੋ ਹੁਣ ਜਿਹੜਾ ਆ ਪ੍ਰਸ਼ਾਸਨ ਤੇ ਮੀਡੀਆ ਬਾਰੇ ਕੀ ਕਹਿਣਾ ਚਾਹੋਗੇ ਮੇਰੇ ਪ੍ਰਸ਼ਾਸਨ ਵਾਲੇ ਇਹ ਹੀ ਕਹਿਣਾ ਚਾਹਾਂਗੀ ਇਹਨਾਂ ਦਾ ਬਹੁਤ ਧੰਨਵਾਦ ਹੈ ਬਹੁਤ ਸਾਰਾ মিডিਆ ਨਾਲ ਦਾ ਵੀ ਸਾਰਿਆਂ ਦਾ ਧੰਨਵਾਦ ਕਰਦੀ ਆਂ ਠੀਕ ਆ ਮੈਂ ਬਹੁਤ ਧੰਨਵਾਦ ਕਰਦੇ ਆਂ ਪੁਲਿਸ ਪ੍ਰਸ਼ਾਸਨ ਦਾ ਜਿਨ੍ਹਾਂ ਨੇ ਹਰ ਟਾਈਮ ਦਿਨ ਰਾਤ ਕਰਕੇ ਸਾਡੀ ਮਦਦ ਕੀਤੀ ਆ ਵੀ ਸਹਾਰਾ ਚੱਲੇ ਰਹੇ ਜੇ ਕਿਸੇ ਚੀਜ਼ ਤੋਂ ਕਮੀ ਨਹੀਂ ਆਉਂਦੀ ਸੀ ਪੈਸੇ ਤੇਲੇ ਤੋਂ ਵੀ ਸਾਡੀ ਬਹੁਤ ਮਦਦ ਕੀਤੀ ਹੈ ਸਾਡਾ ਫੋਨ ਬੰਦ ਸੀ ਉਹ ਵੀ ਇਹਨਾਂ ਨੇ ਚਾਲੂ ਕਰਵਾ ਕੇ ਦਿੱਤਾ ਵੀ ਤੁਸੀਂ ਵੀ ਕੋਸ਼ਿਸ਼ ਕਰੋ ਤੁਸੀਂ ਵੀ ਕਰ ਰਹੇ ਹੋ ਕੋਸ਼ਿਸ਼ ਚਲੋ ਕਿਤੇ ਨਾ ਕਿਤੇ ਬੱਚਾ ਮਿਲ ਜਾਏ ਬਹੁਤ ਇਹਨਾਂ ਨੇ ਮਿਹਨਤ ਕੀਤੀ ਸਾਰੇ ਕੈਮਰੇ ਕੁਮਲੇ ਚੈੱਕ ਕਰਤੇ ਜਿੱਦਾਂ ਦੀ ਇਨਫਾਰਮੇਸ਼ਨ ਇਹਨਾਂ ਨੂੰ ਮਿਲਦੀ ਰਹੀ ਉਹ ਮਤਲਬ ਵੀ ਉਹਨਾਂ ਨੇ ਪੂਰੀ ਕਾਰਵਾਈ ਕਰਕੇ ਸਾਡਾ ਬੱਚਾ ਬਰਾਮਦ ਕਰਕੇ ਸਾਨੂੰ ਸਾਡੇ ਹਵਾਲੇ ਕਰ ਦਿੱਤਾ ਹੈ ਐਸਐਚਓ ਬਲਜੀਤ ਕੋੜਦਾਰ ਤੇ ਡੀਐਸਪੀ ਦਾ ਗੁਰਵੰਤ ਸਿੰਘ ਦਾ ਧੰਨਵਾਦ ਕਰਦੇ ਹਾਂ ਸਾਰੇ ਪੁਲਿਸ ਮੁਲਾਜ਼ਮਾਂ ਦਾ ਵੀ ਧੰਨਵਾਦ ਕਰਨਾ ਜਿਨ੍ਹਾਂ ਦੇ ਸਹਿਯੋਗ ਦੇ ਨਾਲ ਸਾਡਾ ਬੱਚਾ ਸਾਨੂੰ ਮਿਲ ਗਿਆ ਹੈ ਸਹੀ ਸਲਾਮਤ ਉਹਨਾਂ ਦਾ ਬਹੁਤ ਧੰਨਵਾਦ ਕਰਨਾ ਚਾਹੁੰਦਾ ਜਿਨ੍ਹਾਂ ਨੇ ਵੀਡੀਓ ਸ਼ੇਅਰ ਕੀਤੀ ਹੈ ਤੇ ਮੁਲਾਜ਼ਮਾਂ ਨੂੰ ਵੀ ਇੱਕ ਗੱਲ ਦੀ ਇਨਫੋਰਮੇਸ਼ਨ ਹੋਈ ਜਾਂ ਉਹਨਾਂ ਨੇ ਵੀਡੀਓ ਦੇਖੀ ਹੈ ਤੇ ਬੱਚਾ ਫੋਨ ਆਇਆ ਤੇ ਉਹਨਾਂ ਨੇ ਬੱਚਾ ਬਰਾਮਦ ਕਰਕੇ ਸਾਨੂੰ ਦਿੱਤਾ ਤੇ ਅੱਜ ਸਾਨੂੰ ਬਹੁਤ ਖੁਸ਼ੀ ਹੋਈ ਜੇ ਸਾਨੂੰ ਬੱਚਾ ਬਰਾਮਦ ਹੋਇਆ ਬਾਕੀ ਮੀਡੀਆ ਦੇ ਜ਼ਰੀਏ ਸਾਡੇ ਪੁਲਿਸ ਅਫਸਰਾਂ ਨੇ ਉਸਨੂੰ ਬਹੁਤ ਮਿਹਨਤ ਕੀਤੀ ਹੈ ਮੈਂਸਾ ਦੇ ਮਿਹਰੇ ਦੇ ਜਿਹੜੇ ਸਾਰੇ ਬੱਚੇ ਰਹੇ ਪਹੁੰਚ ਪਏ ਤਾਂ ਬੱਚਿਆਂ ਨੂੰ ਉਹਨਾਂ ਮਾਪਿਆਂ ਸਹਿਜਤਾਮੰਦ ਨਾਲ ਘਰ ਪਹੁੰਚਾ ਦਿੱਤਾ। ਅ ਸਰ ਇੱਕ ਬੜੀ ਵੱਡੀ ਉਪਲਬਧੀ ਹੈ ਪੁਲਿਸ ਵਾਸਤੇ ਵੀ। ਇਸ ਚੀਜ਼ ਨੂੰ ਕਿਵੇਂ ਬਿਆਨ ਕਰੋਗੇ? ਬਿਲਕੁਲ ਜੋ ਉਪਲਬਧੀ ਤਾਂ ਤੇ ਇਸ ਤਰ੍ਹਾਂ ਬੱਚੇ ਨੂੰ ਬਿਨਾਂ ਦੱਸਾ ਬੱਚੇ ਚੜ ਗਿਆ ਸੀ ਘਰੋਂ ਤੇ ਕਿੱਥੇ ਚੱਲ ਗਿਆ ਕਿਸ ਨੂੰ ਕੋਈ ਪਤਾ ਨਹੀਂ ਸੀ। ਉਹ ਉਪਲਬਧੀ ਤਾਂ ਜੋ ਸਾਰੇ ਸਹਿਯੋਗ ਦੇ ਨਾਲ মিডিਆ ਦੇ ਜ਼ਰੀਏ, ਮਾਪਿਆਂ ਦੇ ਜ਼ਰੀਏ, ਸਾਰੇ ਅਫਸਰਾਂ ਦੇ ਪੁਲਿਸ ਅਫਸਰਾਂ ਦੇ ਜ਼ਰੀਏ ਸਰਪੁੱਲ ਸਮਲਾ ਲੈ ਮੈਂ ਇਹੰਤ ਕਰਕੇ ਕਿਸੇ ਕਿਸ ਤਰ੍ਹਾਂ ਆਪਸ ਸਮਝਦਾ ਜਿਹੜੇ ਪਹੁੰਚ ਗਏ। ਹੋਰ ਬਹੁਤ سارے ਲੋਕੀ ਕਹਿੰਦੇ ਪੁਲਿਸ ਨਕਮੀ ਹੈ ਕੁਝ ਕਰਦੀ ਨਹੀਂ ਪਰ ਅੱਜ ਜਿਹੜਾ ਆ ਇੱਕ ਬੜੀ ਤਗੜੀ ਜਿਹੜੀ ਕਾਰਵਾਈ ਕਰਕੇ ਬੱਚੇ ਨੂੰ ਮਾਪਿਆਂ ਤੱਕ ਪਹੁੰਚਾਉਣਾ ਇੱਥੇ ਤੁਸੀਂ ਕੀ ਕਹਿਣਾ ਚਾਹੋਗੇ ਉਹਨਾਂ ਲੋਕਾਂ ਨੇ? ਦੇਖੋ ਜੀ ਇਹ ਤਾਂ ਸਾਰੇ ਸਾਹਮਣੇ ਅੱਜ ਹਨ। ਪਰਿਵਾਰ ਦੇ ਜੋ ਤੁਹਾਨੂੰ ਬਿਆਨ ਦਿੱਤੇ ਆ ਤੇ ਪਬਲਿਕ ਦੇ ਸਾਹਮਣੇ ਆ ਜੀ। ਪੁਲਿਸ ਨੇ ਤੇ ਅੰਦਰ ਰਾਤ ਆਪਣੇ ਜਿਹੜੇ ਫਰਜ਼ ਨਿਭਾਇਆ ਆਪਣੀ ਡਿਊਟੀ ਦਾ ਉਹ ਫਰਜ਼ ਨਿਭਾਇਆ ਜੀ ਆਪਣੇ। ਸਰ ਜਿਹੜਾ ਫਰਜ਼ ਹੈ ਆਪਣਾ ਫਰਜ਼ਾਦਾ ਕੀਤਾ ਜੀ। ਸਰ ਜਿਹੜੇ ਲੋਕ ਤੁਹਾਡਾ ਟਾਈਮ ਨੂੰ ਸੁਣਦੇ ਪਏ ਆ ਛੋਟੇ ਬੱਚੇ ਆ ਉਹਨਾਂ ਨੂੰ ਬੱਚਿਆਂ ਦੇ ਲਈ ਪ੍ਰੋਵੀਜ਼ਨ ਦਾ ਬੱਚਾ ਦਾ ਖਿਆਲ ਰੱਖਣ ਵਾਸਤੇ ਕੀ ਜਾਣੇਗਾ ਬਿਲਕੁਲ ਜੀ ਅਸੀਂ ਇਹ ਕੱਲ ਜੁਰੂਰ ਕਹਾਂਗੇ ਜੇ ਕੋਈ ਵੀ ਬੱਚਾ ਵਾ ਪੇਨਸ ਨੂੰ ਬੱਚਿਆਂ ਦਾ ਖਿਆਲ ਰੱਖਣਾ ਚਾਹ ਸਾਡਾ ਬੱਚਾ ਕਿੱਧਰ ਆ ਰਿਹਾ ਕਿੱਧਰ ਜਾ ਰਿਹਾ ਤੇ ਬੱਚਿਆਂ ਨੂੰ ਵੀ ਚਾਹੀਦਾ ਆਪਣੇ ਮਾਪੇ ਦੱਸੇ ਬਿਨਾਂ ਕਿਤੇ ਨਾ ਜਾਣ ਬਿਨਾਂ ਦੱਸੇ ਕਿਤੇ ਇਹ ਦੂਤਰ ਨਾ ਜਾ ਜਿੱਥੇ ਵੀ ਜਾ ਮਾਪੇ ਪਹਿਲਾਂ ਦੱਸ ਕੇ ਜਾਣ ਸਰ ਸਾਮ ਬੱਚਾ ਘਰ ਲੈ ਕੇ ਆਇਓ ਹੈਂ ਦੇ ਵਿੱਚ ਵੀ ਤੁਸੀਂ ਲੋਕਾਂ ਦਾ ਜਿਹੜਾ ਆ ਦੇਖਿਆ ਵੀ ਕਿਸ ਤਰ੍ਹਾਂ ਲੋਕ ਖੇਡ ਕਰਦੇ ਪਏ ਆ ਇੱਕ ਅਲੱਗ ਤਰ੍ਹਾਂ ਦੀ ਖੁਸ਼ੀ ਹੁੰਦੀ ਹੈ ਨਾ ਬਿਲਕੁਲ ਸਾਡੇ ਤੋਂ ਖੁਦ ਨੂੰ ਬਹੁਤ ਖੁਸ਼ੀ ਹੋਈ ਜਦੋਂ ਬੱਚਾ ਮਿਲਿਆ ਸਾਨੂੰ ਸਾਨੂੰ ਪਰ ਮੈਂ ਬੱਚ ਪਬਲਿਕ ਪਿੰਡ ਦੇ ਜਿਹੜੇ ਲੋਕ ਨੇ ਇਹ ਵੀ ਖੁਸ਼ ਨੇ ਮਾਂ ਤੇ ਪੂਰਾ ਖੁਸ਼ ਆ ਜੀ ਅਸੀਂ ਉਹਨਾਂ ਨਾਲ ਸਾਡੇ ਖੁਸ਼ ਆ ਸਾਡੀ ਖੁਸ਼ੀ ਸਨ ਤੋ ਮੇਤ ਦਾ ਫਲ ਜਿਹੜਾ ਠੱਗ ਸਮੇਂ ਜੀ ਮਿਲ ਗਿਆ ਬਿਲਕੁਲ ਜੀ